ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਸਭ ਦਾ ਸਤਿਕਾਰ। ਗੁਰਸ਼ਰਨ ਕਾਕਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੀ ਰਚਨਾ ਕੌਮ ਦੇ ਗੱਦਾਰ। ਇਹ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਚੜ੍ਹਾਈ ਕਰਨ ਤੋਂ ਬਾਅਦ ਸਿੰਘਾਂ ਦੀਆਂ ਤੇ ਅੰਗਰੇਜ਼ਾਂ ਦੀਆਂ ਲੜਾਈਆਂ ਹੋਈਆਂ, ਫੇਰੂ ਸ਼ਹਿਰ ਦੀ ਲੜਾਈ, ਮੁੱਦਕੀ ਦੀ ਲੜਾਈ, ਸਭਰਾਵਾਂ ਦੀ ਲੜਾਈ ਤੇ ਹੋਰ, ਉਹਦੇ ਵਿੱਚ ਸਾਡੇ ਹੀ ਬੰਦੇ ਗੱਦਾਰੀਆਂ ਕਰ ਗਏ, ਜਿੱਤੀਆਂ ਹੋਈਆਂ ਲੜਾਈਆਂ ਹਰਾ ਤੀਆਂ। ਅੱਜ ਵੀ ਕੌਮ ਦੇ ਵਿੱਚ ਗੱਦਾਰ ਹੈਗੇ, ਅੱਜ ਵੀ ਜ਼ਮੀਰਾਂ ਮਾਰ ਕੇ ਜਗੀਰਾਂ ਲੈਂਦੇ ਨੇ ਜਿਹੜੇ ਬੰਦੇ। ਧਿਆਨ ਦੇਣਾ ਬਈ, ਗੱਲ ਮੈਂ ਸੁਣਾਉਣ ਲੱਗਾ ਉਸ ਦੌਰ ਦੀ, ਕਦੇ ਸਿੰਘਾਂ ਹੱਥ ਡੋਰ ਦਿੱਲੀ ਤੇ ਲਾਹੌਰ ਦੀ। ਮਾਰ ਗਏ ਨੇ ਕੌਮ ਤਾਈਂ ਬੰਦੇ ਦੋਗਲੇ, ਜੇ ਦਿੰਦੇ ਨਾ ਫਰੰਗੀਆਂ ਨੂੰ ਭੇਤ ਡੋਗਰੇ। ਹਾਵੀ ਹਾਵੀ ਬਾਜਾਂ ਉੱਤੇ ਘੁੱਗੀਆਂ ਗਿਟਾਰ ਨਾ ਹੁੰਦੇ ਉਹ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਬਈ ਸਾਡੇ ਆਪਣੇ। ਹੋ ਕਰਦਾ ਧਿਆਨੂ ਜੇ ਨਾ, ਉਹ ਕਰਦਾ ਧਿਆਨੂ ਜੇ ਨਾ ਹੁਸ਼ਿਆਰੀਆਂ, ਧਿਆਨ ਸਿੰਘ ਡੋਰਾ ਕਰਦਾ ਧਿਆਨੂ ਜੇ ਨਾ ਹੁਸ਼ਿਆਰੀਆਂ, ਕਾਇਮ ਸਦਾ ਰਹਿਣੀਆਂ ਸੀ ਸਰਦਾਰੀਆਂ। ਉਹ ਤੇਜੂ ਲਾਲੂ ਕਿਤੇ ਹੁੰਦੇ ਨਾ ਗੱਦਾਰ ਜੇ, ਜੰਗ ਸਭਰਾਵਾਂ ਵਾਲੀ ਨਹੀਂ ਸੀ ਹਾਰਦੇ। ਉਹ ਮਰ ਜਾਂਦੇ ਸਿੰਘ ਨਹੀਂ ਸੀ ਪਿੱਛੇ ਹਟਦੇ, ਆਪਣੇ ਜੇ ਥੁੱਕ ਥੁੱਕ ਕੇ ਨਾ ਚੱਟਦੇ। ਬਈ ਅੱਜ ਹੱਕਾਂ ਦੇ ਲਈ ਹੁੰਦਲਾ ਖੁਆਰ ਨਾ ਹੁੰਦੇ ਉਹ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਬਈ ਸਾਡੇ ਆਪਣੇ। ਉਹ ਛੱਡ ਜਰਨੈਲ ਨਾ ਤੂੰ ਛੇੜ ਰਾਗਾਂ ਨੂੰ, ਆਪ ਹੀ ਪਿਲਾਉਂਦੇ ਰਹੇ ਦੁੱਧ ਨਾਗਾਂ ਨੂੰ। ਓਏ ਆਪਣਾ ਬਣਾ ਕੇ ਆਪਣਾ ਹੀ ਛੱਡਦੇ, ਜਦੋਂ ਕਹਿੰਦੇ ਕੁੱਤੀ ਚੋਰਾਂ ਨਾਲ ਰਲਦੇ। ਉਹ ਮਾਰ ਕੇ ਜ਼ਮੀਰਾਂ ਤੇ ਜਗੀਰਾਂ ਵੱਟ ਕੇ, ਲਈ ਪ੍ਰਧਾਨੀ ਜੁੱਤੀਆਂ ਨੂੰ ਚੱਟ ਕੇ। ਕਿਤੇ ਦੋਗਲੇ ਜੇ ਨੀਤਾਂ ਤੋਂ ਬਿਮਾਰ ਨਾ ਹੁੰਦੇ ਉਹ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਬਈ ਸਾਡੇ ਆਪਣੇ। ਉਹ ਮੂੰਹ ਦੇ ਨੇ ਭੋਲੇ, ਵਿੱਚੋਂ ਨੀਤਾਂ ਖੋਟੀਆਂ, ਅੱਜ ਵੀ ਕਈ ਸੇਕਦੇ ਸਿਆਸੀ ਰੋਟੀਆਂ। ਉਹ ਚੂਸਦੇ ਨੇ ਰਤ ਮਾੜਿਆਂ ਲਾਚਾਰਾਂ ਦੀ, ਕੌਮ ਵਿੱਚ ਅਜੇ ਘਾਟ ਨਹੀਂ ਗੱਦਾਰਾਂ ਦੀ। ਉਹ ਬਾਗ ਜਲਿਆਂਵਾਲੇ ਚ ਵਰਤਾ ਕੇ ਕਹਿਰ ਨੂੰ, ਡਿਨਰ ਕਰਾਇਆ ਜਿਨ੍ਹਾਂ ਉਡਵਾਇਰ ਨੂੰ। ਅੱਜ ਨਸ਼ਿਆਂ ਦੇ ਥਾਂ ਥਾਂ ਬਾਜ਼ਾਰ ਨਾ ਹੁੰਦੇ ਬਈ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਉਹ ਸਾਡੇ ਆਪਣੇ। ਹੋ ਬੈਰੀਆਂ ਨੂੰ ਜਿਨ੍ਹਾਂ ਨੇ ਚਟਾਤੇ ਤਲਵੇ, ਸਦੀਆਂ 'ਚ ਕਿਤੇ ਜੰਮਦੇ ਨੇ ਨਲਵੇ, ਸਦੀਆਂ 'ਚ ਕਿਤੇ ਜੰਮਦੇ ਨੇ ਨਲਵੇ। ਹੁੰਦਲਾ ਨਹੀਂ ਅਸੀਂ ਉਹਦੇ ਪੈਰ ਵਰਗੇ, ਰੱਬਾ ਭੇਜ ਕਿਤੇ ਫੇਰ ਜਰਨੈਲ ਵਰਗੇ।
ਰੱਬਾ ਭੇਜ ਕਿਤੇ ਫੇਰ ਜਰਨੈਲ ਵਰਗੇ, ਉਹ ਸਵਾ ਸਵਾ ਲੱਖ ਮੂਹਰੇ ਕੱਲੇ ਖੜ੍ਹ ਗਏ। ਬਈ ਅਸੀਂ ਉਹਨਾਂ ਚੋਂ ਆਂ ਬਿਨਾਂ ਸੀਸ ਤੋਂ ਜੋ ਲੜ ਗਏ। ਵੈਰੀ ਭਾਜੀ ਪਾ ਕੇ ਸੁੱਕੇ ਹੀ ਫਰਾਰ ਨਾ ਹੁੰਦੇ ਉਹ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਉਹ ਸਾਡੇ ਆਪਣੇ।
ਬੰਦੇ ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ। ਬਹੁਤ
ਗੁਰਦੁਆਰਾ ਸ਼ਾਮ ਸਿੰਘ ਧਾਰੀਵਾਲ ਸਕੂਲ ਦੇ ਕੋਲ, ਉਸ ਤੋਂ ਛੋਟਾ ਜਿਹਾ ਹੁੰਦਾ ਸੀ, ਹੁਣ ਤਾਂ ਬਹੁਤ ਵੱਡਾ ਹੋ ਗਿਆ। ਸਾਡਾ ਸਕੂਲ ਹੁੰਦਾ ਸੀ, ਉੱਥੇ ਅਸੀਂ ਪੜ੍ਹ ਕੇ ਆਏ ਫਤਿਹਗੜ੍ਹ ਸਭਰਾ, ਜਿੱਥੇ ਉਹ ਇੱਕ ਨਦੀ ਇਸ ਤਰ੍ਹਾਂ ਹੁੰਦੀ ਸੀ, ਉਹ ਉਸ ਟਾਈਮ ਕਹਿੰਦੇ ਹੁੰਦੇ ਸੀਗੇ ਵੀ ਇੱਕ ਰੋਡ ਦੀ ਵਗਦੀ ਸੀ ਜਾਂ ਕਿਸ ਤਰ੍ਹਾਂ ਜਾਣੀ, ਉਹ ਬਹੁਤ ਵੱਡੀ ਲੜਾਈ ਜਿਹੜੀ ਉੱਥੇ ਹੋਈ ਸੀ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਸਮਿੱਤਕ ਸਿੰਘ ਦੋਸਤ ਜੀ ਨੂੰ ਰਚਨਾ ਲੈ ਕੇ ਆਉਣਗੇ।
ਮੰਤਰੀ ਮੰਡਲ ਤੇ ਆਏ ਹੋਏ ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਕਾਕਾ ਜੀ ਨੂੰ ਬਹੁਤ ਮੁਬਾਰਕਾਂ। ਹੁਣ ਕਾਕਾ ਨਹੀਂ, ਨੌਜਵਾਨ ਹੋ ਗਿਆ। ਅੱਛਾ, ਮੇਰੀ ਕਵਿਤਾ ਹੈ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ। ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ ਸਾਨੀ। ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ ਸਾਨੀ, ਹਿੰਦੂ ਧਰਮ ਬਚਾਵਣ ਖਾਤਰ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਚੱਲ ਕੇ ਸੀ ਕਸ਼ਮੀਰੀ ਪੰਡਤ, ਚੱਲ ਕੇ ਸੀ ਕਸ਼ਮੀਰੀ ਪੰਡਤ, ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਊਣਾ ਔਖਾ, ਸਾਡਾ ਬੜਾ ਜਿਊਣਾ ਔਖਾ, ਦੁੱਖੜੇ ਖੋਲ੍ਹ ਸੁਣਾਏ। ਔਰੰਗਜ਼ੇਬ ਬੜਾ ਹੈ ਜ਼ਾਲਮ, ਔਰੰਗਜ਼ੇਬ ਬੜਾ ਹੈ ਜ਼ਾਲਮ, ਕਰਦਾ ਉਹ ਮਨਮਾਨੀ, ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ। ਮੰਦਰ ਸਾਡੇ ਢਾਈ ਜਾਂਦਾ, ਮੰਦਰ ਸਾਡੇ ਢਾਈ ਜਾਂਦਾ, ਕਰ ਨਾ ਸਕਦੇ ਪੂਜਾ, ਨਿੱਤ ਜਨੇਊ ਲਾਹੁੰਦਾ ਸੁੱਟੇ, ਨਿੱਤ ਜਨੇਊ ਲਾਹੁੰਦਾ ਸੁੱਟੇ, ਕੰਮ ਹੋਰ ਨਾ ਦੂਜਾ, ਉਸ ਦਾ ਮੁੱਖ ਮਨੋਰਥ ਕਰਨਾ, ਉਸ ਦਾ ਮੁੱਖ ਮਨੋਰਥ ਕਰਨਾ, ਇਸ ਧਰਮ ਦੀ ਹਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਕੋਲ ਖੇਡਦੇ ਗੋਬਿੰਦ ਰਾਏ, ਕੋਲ ਖੇਡਦੇ ਗੋਬਿੰਦ ਰਾਏ, ਗੱਲ ਪਿਤਾ ਨੂੰ ਆਖੀ, ਬਾਝ ਤੁਹਾਡੋਂ ਹੋਰ ਪਿਤਾ ਜੀ, ਕੌਣ ਕਰੇਗਾ ਰਾਖੀ? ਜੱਗ ਉੱਤੇ ਕੋਈ ਨਜ਼ਰ ਨਹੀਂ ਆਉਣਾ ਤੁਹਾਡੇ ਵਰਗਾ ਦਾਨੀ, ਹਿੰਦੂ ਧਰਮ ਦੀ ਖਾਤਰ ਦੇ ਦਿੱਤੀ ਕੁਰਬਾਨੀ। ਨੌਵੇਂ ਗੁਰਾਂ ਨੇ ਦਿੱਲੀ ਵੱਲ, ਨੌਵੇਂ ਗੁਰਾਂ ਨੇ ਦਿੱਲੀ ਵੱਲ ਨੂੰ ਝੱਟ ਚਾਲੇ ਸੀ ਪਾਏ, ਸਿਰ ਨੂੰ ਸਦਾ ਜਿਉਂਦੇ ਰੱਖਣਾ, ਸਿਰ ਜਾਵੇ ਤਾਂ ਜਾਏ, ਔਰੰਗ ਨੂੰ ਨਸ਼ਾ ਹਕੂਮਤ, ਉਹ ਮੂਰਖ ਅਭਿਮਾਨੀ, ਹਿੰਦੂ ਧਰਮ ਬਚਾਵਣ ਖਾਤਰ ਦੇ ਦਿੱਤੀ ਕੁਰਬਾਨੀ। ਇਸ ਲਈ ਸਾਰੀ ਦੁਨੀਆ ਆਖੇ, ਇਸ ਲਈ ਸਾਰੀ ਦੁਨੀਆ ਆਖੇ, ਧੰਨ ਗੁਰੂ ਤੇਗ ਬਹਾਦਰ, ਦੂਜਿਆਂ ਖਾਤਰ ਜਾਨ ਵਾਰ ਕੇ ਕਰ ਗਏ ਕੰਮ ਆਸਾਨੀ, ਹਿੰਦੂ ਧਰਮ ਬਚਾਵਣ ਖਾਤਰ ਦੇ ਦਿੱਤੀ ਕੁਰਬਾਨੀ। ਲਾਸਟ ਪਰ।
ਜਦੋਂ ਵਰਤਿਆ ਸਾਕਾ ਦਿੱਲੀ, ਜਦੋਂ ਵਰਤਿਆ ਸਾਕਾ ਦਿੱਲੀ, ਥਾਂ ਥਾਂ ਛਾਇਆ ਸੋਗ। ਜਦੋਂ ਵਰਤਿਆ ਸਾਕਾ ਦਿੱਲੀ, ਥਾਂ ਥਾਂ ਛਾਇਆ ਸੋਗ। ਹੈ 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 ਸਭ ਜੱਗ ਕਹੇ, ਹੈ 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 ਸਭ ਜੱਗ ਕਹੇ, ਜੈ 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 ਸਭ ਲੋਕ। ਜਦ ਤੱਕ ਸੂਰਜ ਚਾਂਦ ਰਹੇਗਾ, ਜਦ ਤੱਕ ਸੂਰਜ ਚਾਂਦ ਰਹੇਗਾ, ਕਰ ਗਏ ਕਾਇਮ ਨਿਸ਼ਾਨੀ, ਹਿੰਦੂ ਧਰਮ ਬਚਾਵਣ ਖਾਤਰ ਦੇ ਦਿੱਤੀ ਕੁਰਬਾਨੀ, ਦੇ ਦਿੱਤੀ ਕੁਰਬਾਨੀ।
ਰੰਗ ਬਰੰਗੇ ਫੁੱਲਾਂ ਨਾਲ ਸਜੀ ਹੋਈ ਫੁਲਵਾੜੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਸਰਦਾਰ ਗੁਰਸ਼ਰਨ ਸਿੰਘ ਕਾਕਾ ਜੀ ਨੂੰ, ਉਹਦੀ ਜੋ ਕਿਤਾਬ ਅੱਜ ਲੋਕ ਅਰਪਣ ਕੀਤੀ ਗਈ ਹੈ, ਤੇ ਨਾਲ ਦੂਜੀ ਵਧਾਈ ਆਉਣ ਵਾਲੇ ਦਿਨਾਂ ਦੀ, ਦੀਵਾਲੀ ਦੀ, ਬੰਦੀ ਛੋੜ ਦੀ। ਬਹੁਤ ਅੱਜ ਅੱਜ ਖੁਸ਼ੀਆਂ ਹੋ ਰਹੀਆਂ, ਖੁਸ਼ੀਆਂ ਨਾਲ ਮਨਾਇਆ ਜਾਂਦਾ, ਕਿਉਂਕਿ ਸਾਡਾ ਹਿੰਦੁਸਤਾਨ ਦਾ ਵੱਡਾ ਤਿਉਹਾਰ ਹੈ। ਉਹਦੇ ਕੋਈ ਲక్ష్ਮੀ ਦੀ ਪੂਜਾ ਕਰਦਾ, ਕੋਈ ਦੇਵੀ ਦੀ ਪੂਜਾ ਕਰਦਾ, ਕੋਈ ਦੇਵਤਿਆਂ ਦੀ, ਗੁਰੂਆਂ, ਪੀਰਾਂ, ਪੈਗੰਬਰਾਂ ਦੀ। ਤੋ ਅੱਜ ਜੋ ਇਹ ਕਿਤਾਬ ਦਾ ਜੋ ਸਿਰਲੇਖ ਹੈ, ਰੂਹਾਨੀ ਸਫ਼ਰ। ਸਾਧ ਸੰਗਤ ਜੀ, ਇਹ ਰੂਹਾਨੀ ਸਫ਼ਰ ਸ਼ੁਰੂ ਕਿੱਥੋਂ ਹੁੰਦਾ ਹੈ? ਗੁਰੂ, ਪੀਰਾਂ, ਪੈਗੰਬਰਾਂ, ਭਗਤਾਂ, ਦੇਵੀ ਦੇਵਤਿਆਂ ਅਤੇ ਸਾਧ ਸੰਗਤ ਤੋਂ, ਕੋਈ ਮਹਾਂਪੁਰਸ਼ਾਂ ਤੋਂ, ਉਹਨਾਂ ਦੇ ਜ਼ਬਾਨ ਤੋਂ ਅੱਗੇ ਸਾਧ ਸੰਗਤ ਕਰਕੇ ਸ਼ੁਰੂ ਹੁੰਦਾ ਹੈ। ਉਹ ਤੋਂ ਪਹਿਲਾਂ ਇੱਕ ਸਫ਼ਰ ਹੋਰ ਹੈ, ਜ਼ਿੰਦਗੀ ਦਾ ਸਫ਼ਰ। ਜ਼ਿੰਦਗੀ ਸਫ਼ਰ ਸ਼ੁਰੂ ਹੁੰਦਾ ਹੈ ਮਾਂ ਤੋਂ। ਸੋ ਅੱਜ ਆਪਾਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹਾਂ, ਬੜੀਆਂ ਦੇਵੀਆਂ ਜਾਂਦੀਆਂ, ਆਪਾਂ ਜਾਂਦੇ, ਪੂਜਾ ਆਰਤੀਆਂ ਕਰਦੇ। ਤੋ ਇੱਕ ਮੈਂ ਜੋ ਮੇਰੇ ਮਨ ਵਿੱਚ ਹੈ ਉਹ ਦੇਵੀ, ਉਹ ਹੈ ਮਮਤਾ ਦੀ ਦੇਵੀ, ਮਾਂ ਦੇ ਰੂਪ ਵਿੱਚ ਮੈਂ ਲਿਖਿਆ ਆਪਣੇ ਵਿਚਾਰ। ਤੋਂ ਧਿਆਨ ਦੇ ਨਾਲ ਸਰਵਣ ਕਰਨ ਦੀ ਕਿਰਪਾ ਕਰਨੀ। ਤੇਰੇ ਰੂਪ ਬੇਅੰਤ ਨੇ ਦੇਵੀ, ਤੇਰੇ ਰੂਪ ਬੇਅੰਤ ਨੇ ਦੇਵੀ, ਰੂਪਾਂ ਦੇ ਗੁਣ ਅਨੰਤ ਨੇ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ, ਤੇਰੀ ਮਮਤਾ ਵਿੱਚ ਕੋਈ ਮੰਤ ਹੈ ਦੇਵੀ। ਲਿਖਣਾ ਕਹਿਣਾ ਵੀ ਔਖਾ ਹੈ, ਉਪਮਾ ਤੇਰੀ ਵਡੰਤ ਹੈ ਦੇਵੀ। ਤੇਰੇ ਬਿਨਾਂ ਨਾ ਜੀਵਨ ਕਿਸੇ ਦਾ, ਪਸ਼ੂ ਪੰਛੀ ਜੀ ਜੰਤ ਹੈ ਦੇਵੀ। ਗੁਰੂ ਪੀਰ ਪੈਗੰਬਰ ਰਿਸ਼ੀ ਮੁਨੀ, ਗੁਰੂ ਪੀਰ ਪੈਗੰਬਰ ਰਿਸ਼ੀ ਮੁਨੀ, ਤੇਰੇ ਤੁਲ ਨਹੀਂ ਕੋਈ ਸੰਤ ਹੈ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ, ਤੇਰੀ ਮਮਤਾ ਵਿੱਚ ਕੋਈ ਮੰਤ ਹੈ ਦੇਵੀ। ਤੂੰ ਕਿਸ ਮਿੱਟੀ ਦੀ ਬਣੀ ਹੈ, ਤੂੰ ਕਿਸ ਮਿੱਟੀ ਦੀ ਬਣੀ ਹੈ, ਤੇਰੇ ਜਿਗਰੇ ਵਿੱਚ ਕੀ ਭਰਿਆ ਏ? ਹਰ ਮੌਸਮ ਵਿੱਚੋਂ ਤੂੰ ਖਿੜਦੀ ਹੈ, ਜਿਹੜਾ ਰਹਿੰਦਾ ਹਰਿਆ ਭਰਿਆ ਏ। ਦਇਆ ਧਰਮ ਤੇ ਸਹਿਣਸ਼ੀਲਤਾ, ਦਇਆ ਧਰਮ ਤੇ ਸਹਿਣਸ਼ੀਲਤਾ, ਕੜਾ ਗੁਣਿਆਂ ਦੇ ਸਿਰ ਤੇ ਧਰਿਆ ਏ। ਪੱਥਰ ਵੀ ਜੇ ਆਏ ਬੁੱਕਲ ਵਿੱਚ, ਉਸ ਨੂੰ ਮੋਮ ਵਰਗਾ ਕਰਿਆ ਏ। ਗੁਣ ਤੇਰੇ ਕੋਈ ਗਿਣ ਨਹੀਂ ਸਕਦਾ, ਗੁਣ ਤੇਰੇ ਕੋਈ ਗਿਣ ਨਹੀਂ ਸਕਦਾ, ਇਹ ਕਹਿਣਾ ਅਨੰਤ ਹੈ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ, ਤੇਰੀ ਮਮਤਾ ਵਿੱਚ ਕੋਈ ਮੰਤ ਹੈ ਦੇਵੀ। ਤੇਰੀ ਫੁੱਲ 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 ਮਮਤਾ ਦਾ ਬੁੱਕਲ ਕਿੱਥੇ ਜਗਦਾ, ਜੋ ਮਾਂ ਬੂਟੇ ਨੂੰ ਲੱਗਦਾ ਏ, ਹੁਣ ਫਲ ਮਮਤਾ ਦਾ ਇੱਕੋ ਲੱਗਦਾ ਹੈ। ਜੋ ਮਾਂ ਬੂਟੇ ਨੂੰ ਲੱਗਦਾ ਏ, ਬੂਟਾ ਭਾਵੇਂ ਸੁੱਕ ਵੀ ਜਾਵੇ, ਬੂਟਾ ਭਾਵੇਂ ਸੁੱਕ ਵੀ ਜਾਵੇ, ਪਰ ਅੰਦਰੋਂ ਅੰਦਰ ਹੀ ਫਲਦਾ ਏ। ਇਹ ਦੀਵਾ ਐਸਾ ਬਿਨਾਂ ਤੇਲ ਤੋਂ, ਇਹ ਐਸਾ ਦੀਵਾ ਜੋ ਬਿਨਾਂ ਤੇਲ ਤੋਂ ਬੁਝਿਆ ਹੋਏ ਵੀ ਜਗਦਾ ਏ। ਭਾਵੇਂ ਇਹ ਟੁੱਟ ਵੀ ਜਾਵੇ, ਭਾਵੇਂ ਇਹ ਟੁੱਟ ਵੀ ਜਾਵੇ, ਸਮਾਂ ਆਉਣ ਤੇ ਮਘਦਾ ਏ। 84 ਲੱਖ ਜੂਨਾਂ ਵਿੱਚੋਂ, 84 ਲੱਖ ਜੂਨਾਂ ਵਿੱਚੋਂ ਤੇਰੇ ਬਿਨਾਂ ਜਨਮ ਅੰਤ ਨਾ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ, ਤੇਰੀ ਮਮਤਾ ਕੋਈ ਮੰਤ ਹੈ ਦੇਵੀ। ਮਮਤਾ ਦੀ ਹੱਦ ਟੱਪ ਜਾਂਦੀ ਹੈ, ਮਮਤਾ ਦੀ ਹੱਦ ਉਦੋਂ ਟੱਪਦੀ ਜਦੋਂ ਮਰੇ ਬੱਚੇ ਨੂੰ ਗਲ ਨਾਲ ਲਾਵੇ। ਮਮਤਾ ਦੀ ਹੱਦ ਉਦੋਂ ਟੱਪਦੀ ਜਦੋਂ ਮਰੇ ਬੱਚੇ ਨੂੰ ਹਿੱਕ ਨਾਲ ਲਾਵੇ। ਆਪ ਗਿੱਲੇ ਵਿੱਚ ਸੌਂ ਜਾਂਦੀ ਪਰ ਬੱਚੇ ਨੂੰ ਸੁੱਕੇ ਵਿੱਚ ਸੁਲਾਵੇ। ਲੱਖਾਂ ਕੋਹਾਂ ਤੋਂ ਭਾਵੇਂ ਉੱਡਦੀ, ਲੱਖਾਂ ਕੋਹਾਂ ਤੋਂ ਭਾਵੇਂ ਉੱਡਦੀ, ਪਰ ਬੱਚਿਆਂ ਨੂੰ ਉਹ ਰਿਜ਼ਕ ਪਹੁੰਚਾਵੇ। ਚੋਗਾ ਇਕੱਠਾ ਕਰਕੇ ਲਿਆਵੇ, ਆਲ੍ਹਣੇ ਬੈਠਿਆਂ ਦੇ ਵਿੱਚ ਮੂੰਹ ਪਾਵੇ। ਚੋਗਾ ਇਕੱਠਾ ਕਰਕੇ ਲਿਆਵੇ, ਆਲ੍ਹਣੇ ਬੈਠਿਆਂ ਦੇ ਮੂੰਹ ਵਿੱਚ ਪਾਵੇ। ਹੱਕ ਫਰਜ਼ਾਂ ਦਾ ਹੁਣ ਹੱਕ ਫਰਜ਼ਾਂ ਦੀ ਪਰ ਬੇਰੀ ਅਸਾਨ ਵੱਡਾ ਹੈ, ਤੈਨੂੰ ਅੰਤ ਹੈ ਦੇਵੀ, ਅਸਾਨ ਤੇਰਾ ਬੇਅੰਤ ਹੈ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ ਤੇ ਬਿਲਕੁਲ ਦੇ ਵਿੱਚ ਜੰਨਤ ਹੈ। ਮਨੁੱਖੀ ਜੀਵਨ ਤੋਂ ਤਾਂ ਮਤਲਬ ਹੁੰਦਾ, ਮਨੁੱਖੀ ਜੀਵਨ ਨੂੰ ਤਾਂ ਮਤਲਬ ਹੁੰਦਾ ਹੱਕ ਫਰਜ਼ ਦੀ ਚੱਲੇ ਲੜਾਈ। ਇਹ ਦੂਜੀ ਦੱਸਿਆ ਇਨਸਾਨ ਦੀ ਤੇ ਪਸ਼ੂ ਪੰਛੀਆਂ ਦੀ। ਮਨੁੱਖੀ ਜੀਵਨ ਨੂੰ ਤਾਂ ਮਤਲਬ ਹੁੰਦਾ ਹੱਕ ਫਰਜ਼ ਦੀ ਚੱਲੇ ਲੜਾਈ, ਬਾਕੀਆਂ ਨੂੰ ਤਾਂ ਮਤਲਬ ਕੋਈ ਨਹੀਂ, ਨਾ ਹੋਈ ਕਿਸੇ ਖਾਣੀ ਕਮਾਈ। ਕੁਦਰਤ ਦੀ ਇਹ ਖੇਡ ਹੈ ਪਿਆਰੇ, ਕੁਦਰਤ ਦੀ ਇਹ ਖੇਡ ਹੈ ਪਿਆਰੇ, ਇਹ ਕੁਦਰਤ ਨੇ ਦਿੱਤੀ ਵਡਿਆਈ। ਦੁੱਖ ਸੁੱਖ ਭਾਣੇ ਵਿੱਚ ਹੋ ਜਰਦੀ, ਦੁੱਖ ਸੁੱਖ ਭਾਣੇ ਵਿੱਚ ਹੈ ਜਰਦੀ, ਕਰਮਾਂ ਅਨੁਸਾਰ ਉਮਰ ਬਿਤਾਈ। ਹਾਕਮ ਸਿੰਘ ਕੀ ਸਿਫਤ ਕਰੇ, ਹਾਕਮ ਸਿੰਘ ਕੀ ਸਿਫਤ ਕਰੇ, ਰੱਬੀ ਦਾਤਾ ਗੁਣਵੰਤ ਹੈ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ, ਤੇਰੀ ਮਮਤਾ ਵਿੱਚ ਕੋਈ ਮੰਤ ਹੈ ਦੇਵੀ। ਤੇਰੀ ਕਰਜ਼ਾ ਕੋਈ ਮੋੜ ਨਹੀਂ ਸਕਦਾ, ਤੇਰਾ ਕਰਜ਼ਾ ਕੋਈ ਮੋੜ ਨਹੀਂ ਸਕਦਾ, ਭਾਵੇਂ ਜੀਵਨ ਜੁਗੋ ਜੁਗੰਤ ਹੈ ਦੇਵੀ, ਭਾਵੇਂ ਜੀਵਨ ਜੁਗੋ ਜੁਗੰਤ ਹੈ ਦੇਵੀ। ਤੇਰੀ ਬੁੱਕਲ ਦੇ ਵਿੱਚ ਜੰਨਤ ਹੈ, ਤੇਰੀ ਮਮਤਾ ਵਿੱਚ ਕੋਈ ਮੰਤ ਹੈ ਦੇਵੀ, ਤੇਰੀ ਮਮਤਾ ਵਿੱਚ ਬੇਅੰਤ ਹੈ ਦੇਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।